ਸਾਡਾ ਭੰਬੋਈ ਆ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਆ ਜੀ। ਤੁਹਾਨੂੰ ਅਸੀਂ ਬੋਡੀ ਸਰਵ ਦੇ ਪੰਜ ਜੂਸ ਦੇ ਕੇ ਗਏ ਸੀਗੇ, ਉਹ ਤੋਂ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਮਤਲਬ ਡੈਡੀ ਜਿਹੜੇ ਸੀ ਨਾ ਵੀ ਮੰਜੇ ਤੇ ਪਏ ਰਹਿੰਦੇ ਸੀ, ਇਹਨਾਂ ਕੋਲ ਤੁਰਿਆ ਫਿਰਿਆ ਵੀ ਨਹੀਂ ਸੀ ਜਾਂਦਾ।
ਹਾਂਜੀ।
ਤੇ ਮਤਲਬ ਵੀ ਹੁਣ ਜਿਹੜਾ ਵੀ ਆਪਾਂ ਪੰਜ ਜੂਸ ਪੀਤੇ ਆ, ਉਹਦੇ ਨਾਲ ਸਾਨੂੰ ਮਤਲਬ ਫਰਕ ਵਾ।
ਠੀਕ ਹੈ, ਠੀਕ ਹੈ। ਦਵਾਈ ਦਵਾਈ ਕਿੰਨੀ ਕੁ ਖਾਧੀ ਤੁਸੀਂ?
ਦਵਾਈ ਕਾਫੀ ਖਾਧੀ ਤੇ ਉਹਦੇ ਨਾਲ ਕੋਈ ਫਰਕ ਨਹੀਂ ਪਿਆ।
ਫਿਰ ਵੀ ਕਿੰਨੀ ਕੁ ਤੁਹਾਡੀ ਮਹੀਨੇ ਦੀ ਦਵਾਈ ਲੱਗ ਜਾਂਦੀ ਸੀਗੀ?
ਮਹੀਨੇ ਦੀ ਦਵਾਈ ਸਾਡੀ ਆ ਹੀ ਜਾਂਦੀ ਸੀ ਹਜ਼ਾਰ ਕੁ ਦੀ।
ਹਜ਼ਾਰ ਕੁ ਦੀ।
ਹਾਂਜੀ।
ਅਤੇ ਹੁਣ ਤਾਂ ਨਹੀਂ ਦਵਾਈ ਲਿਆਉਂਦੇ ਕਿ ਨਹੀਂ ਲਿਆਉਂਦੇ? ਕੋਈ ਦਵਾਈ ਖਾਂਦੇ ਹੋ?
ਨਹੀਂ, ਦਵਾਈ ਹੁਣ ਆਪਾਂ ਬਾਹਰੋਂ ਕੋਈ ਨਹੀਂ ਲਿਆਉਂਦੇ, ਸਿਰਫ ਜਿਹੜੀ ਹੁਣ ਪੰਜ ਜੂਸ ਉਹੀ ਯੂਸ ਕਰਨ ਡਏ ਆ।
ਅੱਛਾ ਜੀ। ਅਤੇ ਹੁਣ ਤੁਹਾਨੂੰ ਜਿਹੜਾ ਹੁਣ ਲੱਖਾਂ ਹੀ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਵੀ ਪੰਜ ਜੂਸ ਜਿਹੜੇ ਤੁਸੀਂ ਵੀ ਯੂਸ ਕਰੋ।
ਹਾਂਜੀ।
ਇਹਨਾਂ ਨਾਲ ਫਰਕ ਪਊਗਾ ਤੁਹਾਨੂੰ ਵੀ।
ਠੀਕ ਹੈ, ਠੀਕ ਆ।
ਹਾਂਜੀ।
ਅਤੇ ਤੁਸੀਂ ਹੁਣ ਕੋਈ ਦਵਾਈ ਖਾਂਦੇ ਤਾਂ ਨਹੀਂ?
ਨਹੀਂ।
ਸਰੀਰ ਤੁਹਾਡਾ ਬਿਲਕੁਲ ਠੀਕ ਹੈ, ਕੋਈ ਦਰਦਾਂ ਦੁਰਦਾਂ ਵਗੈਰਾ?
ਹਾਂਜੀ, ਠੀਕ ਆ।
ਚਲੋ ਠੀਕ ਹੈ, thank you ਜੀ।